ਅੰਮ੍ਰਿਤ ਦੇ ਘੁੱਟ ਪੀ ਕੇ ਚਿੜੀਆਂ ਬਾਜਾਂ ਦੇ ਨਾਲ ਰਣ ਵਿੱਚ ਭਿੜੀਆਂ।
ਅੰਮ੍ਰਿਤ ਦੇ ਘੁੱਟ ਪੀ ਕੇ ਚਿੜੀਆਂ ਬਾਜਾਂ ਦੇ ਨਾਲ ਰਣ ਵਿੱਚ ਭਿੜੀਆਂ।
ਆਓ ਚਿੜੀਆਂ ਬਾਜ ਹਰਾਏ ਨੇ।
ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਗਿੱਦੜੋਂ ਸ਼ੇਰ ਬਣਾਏ ਨੇ। ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਗਿੱਦੜੋਂ ਸ਼ੇਰ ਬਣਾਏ ਨੇ।
ਅੰਮ੍ਰਿਤ ਪੀਵੇ ਅਮਰਸ ਹੋਵੇ, ਮੌਤ ਉਸ ਨੂੰ ਮਾਰੇ ਨਾ।
ਅੰਮ੍ਰਿਤ ਪੀਵੇ ਅਮਰਸ ਹੋਵੇ, ਮੌਤ ਉਸ ਨੂੰ ਮਾਰੇ ਨਾ।
ਓ ਸੂਰਬੀਰਾਂ ਦੀਆਂ ਕਰਨੀਆਂ ਤਾਈਂ ਦੁਨੀਆ ਕਦੇ ਵਿਸਾਰੇ ਨਾ।
ਸੂਰਬੀਰਾਂ ਦੀਆਂ ਕਰਨੀਆਂ ਤਾਈਂ ਦੁਨੀਆ ਕਦੇ ਵਿਸਾਰੇ ਨਾ।
ਓ ਲੱਖਾਂ ਵੈਰੀ ਕੱਲੇ ਸਿੰਘ ਨੇ, ਓਏ ਲੱਖਾਂ ਵੈਰੀ ਕੱਲੇ ਸਿੰਘ ਨੇ ਰਣ ਵਿੱਚ ਮਾਰ ਮਕਾਏ ਨੇ।
ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਗਿੱਦੜੋਂ ਸ਼ੇਰ ਬਣਾਏ ਨੇ। ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਗਿੱਦੜੋਂ ਸ਼ੇਰ ਬਣਾਏ ਨੇ।
ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਡਰ ਡਰ ਕੇ ਕਿਉਂ ਮਰਦੇ ਹੋ?
ਮੋਹ ਮਾਇਆ ਦੇ ਜਾਲ 'ਚ ਫਸ ਕੇ ਕੂੜਾ ਸੌਦਾ ਕਰਦੇ ਹੋ।
ਓ ਮੋਹ ਮਾਇਆ ਦੇ ਜਾਲ 'ਚ ਫਸ ਕੇ ਕੂੜਾ ਸੌਦਾ ਕਰਦੇ ਹੋ। ਮੋਹ ਮਾਇਆ ਦੇ ਜਾਲ 'ਚ ਫਸ ਕੇ ਕੂੜਾ ਸੌਦਾ ਕਰਦੇ ਹੋ।
ਮੋਹ ਮਾਇਆ ਦੇ ਜਾਲ 'ਚ ਫਸ ਕੇ ਕੂੜਾ ਸੌਦਾ ਕਰਦੇ ਹੋ।
ਆਓ ਬਨ ਸ਼ਹੀਦੀ ਗਾਨੇ ਜੋਦੇ, ਓਏ ਬਨ ਸ਼ਹੀਦੀ ਗਾਨੇ ਜੋਦੇ ਮੌਤ ਨਾਲ ਪਰਨਾਏ ਨੇ।
ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਗਿੱਦੜੋਂ ਸ਼ੇਰ ਬਣਾਏ ਨੇ। ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਗਿੱਦੜੋਂ ਸ਼ੇਰ ਬਣਾਏ ਨੇ।
ਸੁਰ ਨਰ ਮੁਨ ਜਨ ਅੰਮ੍ਰਿਤ ਖੋਜ ਦੇ, ਸੋ ਅੰਮ੍ਰਿਤ ਗੁਰ ਤੇ ਪਾਇਆ ਏ।
ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ ਏ।
ਆਓ ਬਖਸ਼ੀਆਂ ਨੇ ਸਰਦਾਰੀਆਂ ਦਾਤੇ, ਬਖਸ਼ੀਆਂ ਨੇ ਸਰਦਾਰੀਆਂ ਦਾਤੇ, ਪੰਜ ਕਕਾਰ ਪਹਿਨਾਏ ਨੇ।
ਪਹਿਨਾਏ।
ਨੇ। ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਗਿੱਦੜੋਂ ਸ਼ੇਰ ਬਣਾਏ ਨੇ। ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਗਿੱਦੜੋਂ ਸ਼ੇਰ ਬਣਾਏ ਨੇ।
ਮੈਂ ਨਾ ਮਰੂ ਮਰਬੋ ਸੰਸਾਰਾ, ਅੰਮ੍ਰਿਤ ਪੀ ਕੇ ਜਾਣ ਲਿਆ।
ਮੈਂ ਨਾ ਮਰੂ ਮਰਬੋ ਸੰਸਾਰਾ ਮੈਂ ਨਾ ਮਰੂ ਮਰਬੋ ਸੰਸਾਰਾ,
ਅੰਮ੍ਰਿਤ ਪੀ ਕੇ
ਜਾਣ ਲਿਆ।
ਓ ਮਧੂ ਸ਼ਾਂਗੀਆਂ ਪਰਮ ਜੋਤ ਨੂੰ ਆਪਣੇ ਵਿੱਚੋਂ ਪਛਾਣ ਲਿਆ। ਮਧੂ ਸ਼ਾਂਗੀਆ ਪਰਮ ਜੋਤ ਨੂੰ ਆਪਣੇ ਵਿੱਚੋਂ ਪਛਾਣ ਲਿਆ।
ਮਧੂ ਸ਼ਾਂਗੀਆ ਪਰਮ ਜੋਤ ਨੂੰ ਆਪਣੇ ਵਿੱਚੋਂ ਪਛਾਣ ਲਿਆ।
ਓ ਸੂਰਵਿੰਡੀਏ ਜਥੇ ਕਵੀ ਸ਼੍ਰੀ, ਸੂਰਵਿੰਡੀਏ ਜਥੇ ਕਵੀ ਸ਼੍ਰੀ ਜਸ ਗੁਰਾਂ ਦੇ ਗਾਏ ਨੇ।
ਓ ਗਾਏ ਨੇ। ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਗਿੱਦੜੋਂ ਸ਼ੇਰ ਬਣਾਏ ਨੇ। ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ
ਗਿੱਦੜੋਂ ਸ਼ੇਰ ਬਣਾਏ ਨੇ।